ਕਿੱਧਰ ਲੰਘਦਾ ਭੱਜਦਾ? ਲੈ ਫੜੀ।
ਸੱਟੇ ਦਾ ਵੀ ਕੰਮ ਆ ਨਾਲ।
ਨਹੀਂ ਜੀ, ਦੁਕਾਨ ਦੇ ਸੱਟੇ ਸੁੱਟੇ।
ਤੇ ਕੈਪਸੂਲ ਕਿਉਂ ਵੇਚਦੇ ਪਏ? ਆ ਲੈ, ਆਹ ਚਲਾ ਦੇ ਤੇ ਆ ਕੈਪਸੂਲ ਫੜਾ ਤੇਰੇ ਕੋਲ ਕਿਹੜੇ ਕਿੱਥੇ ਨੂੰ?
ਆਹ ਫੜਾ ਦੇ।
ਫੜਾ ਦੇ ਬਾਬੇ ਨੂੰ। ਤੇ ਐਂ ਕਰੋ, ਆ ਨੋਟ ਕੱਢੋ 100 ਵਾਲਾ ਕਿੱਥੇ ਆ?
ਉਹ ਵੀ ਦੇ
ਤੇ ਬਾਬਾ ਤੇਰਾ ਮੋਬਾਈਲ ਫੜਾ ਜੀ ਚ ਫੋਟੋ ਖਿੱਚੀ ਆ ਨੋਟ ਦੀ, ਆਪਾਂ ਨੋਟ ਦੀ ਫੋਟੋ ਦਿਖਾ ਦਈਏ। ਆ ਯਾਰ ਦੇਖੋ, ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ ਸ਼ਰੇਆਮ ਯਾਰ। ਆ ਕੋਈ ਜਵਾਕ ਹੁਣ ਤੈਨੂੰ ਨਹੀਂ ਪਤਾ ਇਹ ਗੱਲਾਂ ਦਾ ਵੀ ਕੀ ਇਹ ਨੁਕਸਾਨ ਇਹਦਾ। ਕੀ ਅਸੀਂ ਭੈਣਾਂ ਹੁੰਦੇ ਕੀ ਬੋਲੀਏ ਯਾਰ, ਸਾਨੂੰ ਸ਼ਰਮ ਆਉਂਦੀ ਹੈ ਯਾਰ।
ਦੱਸੋ ਮੈਨੂੰ।
ਕਿੱਥੇ ਫੋਟੋ ਕਿੱਥੇ ਨਿਕਲੂ ਬਾਬੇ ਦੀ?
ਇਹਦਾ ਮੈਨੂੰ ਇੱਕ ਇਹ ਜੇ ਤਾਂ ਆਹ
100 ਦਾ ਨੋਟ ਦੇ ਭੈਣੇ, ਕਿੱਥੇ ਆ?
ਆਹੀ ਨੋਟ।
ਭੈਣ ਮੇਰੀਏ।
ਉਹੀ ਨੋਟ ਦੇਈਂ ਜਿਹੜਾ
ਉਹੀ ਨੋਟ ਦੀ, ਹਾਂ।
ਪਤਾ ਨਹੀਂ
ਕੋਈ ਨਹੀਂ, ਮੈਂ ਨੰਬਰ
449105। ਆ ਪਿਆ, ਆ ਦੇਖ ਬਾਈ, ਆ ਨੋਟ ਦੀ ਪਹਿਲਾਂ ਫੋਟੋ ਖਿੱਚੀ ਹੋਈ ਸੀ ਆਪਾਂ ਨੇ ਤੇ ਆ ਨੋਟ ਇਹਨਾਂ ਦੇ ਗੱਲੇ ਚੋਂ ਘਟਾ ਲਿਆ। 449105। ਬਾਈ ਤੂੰ ਕਰਦਾ ਮਾਲਕਾ? ਹਾਂਜੀ। ਬਾਈ ਆ ਦੇਖ ਲੈ ਯਾਰ, ਕੈਪਸੂਲ ਵੇਚ ਰਿਹਾ ਕੋਈ ਯਾਰ, ਸ਼ਰਮ ਨਹੀਂ ਆਉਂਦੀ ਆਪਾਂ ਨੂੰ, ਹੈ?
ਹੋਰ ਭੈਣੇ ਕਿੱਥੇ ਪਿਆ ਦੇ ਦੇ।
ਉਹ ਸੌਰੀ ਕਾਹਦੀ ਵਾਲੀ ਗੱਲ ਆ ਯਾਰ?
ਨਾ ਇਹ ਨਾ ਕਰ।
ਨਾ ਭੈਣ, ਤੂੰ ਵੀ ਜਵਾਕਾਂ ਵਾਲੀ ਆ ਯਾਰ, ਇਹਨਾਂ ਦੇ ਨਹੀਂ ਜਵਾਕ ਹੋਣੇ ਕੱਲ ਨੂੰ, ਸੋਡੇ ਨਹੀਂ ਜਵਾਕ ਹੋਣੇ ਯਾਰ।
ਗਲਤ ਕੰਮ ਦੇਖੋ।
ਉਹ ਯਾਰ ਕੀ ਸ਼ੂਗਰ ਵਾਲੇ ਦਾ ਕਰਕੇ ਲਿਆਉਣੇ ਆ। ਹੋਰ ਵੀ ਕੱਢ ਦੇ ਬਾਈ ਕੈਪਸੂਲ, ਹੋਰ ਵੀ ਕੱਢ ਦੇ।
ਹੋਰ ਵੀ ਹੈਗੇ ਨੇ, ਹੋਰ ਵੀ ਹੋਣਗੇ ਯਾਰ, ਅੰਦਰ ਹੋਣਗੇ ਹੋਰ ਵੀ।
ਆ ਦੇ ਦੇ ਤੈਨੂੰ, ਤੂੰ ਮੇਰੀ ਭੈਣ।
ਹਾਂ, ਕੈਪਸੂਲ ਕੱਢ ਦੇ।
ਕੋਈ ਕੇਸ ਨਹੀਂ ਕਰਦਾ, ਕੁਝ ਨਹੀਂ ਕਰਦਾ, ਮੰਨ ਜਾ, ਮੰਨ ਜਾ।
ਆਲੀ ਕੇ ਪਿੰਡ ਖੜੇ ਆ ਬਾਈ, ਹਨਾ?
ਪੁਲਿਸ ਵਾਲੇ।
ਪੁਲਿਸ ਵਾਲੇ ਸਾਥ ਦੇ ਕੋਲ।
ਫਿਰ ਐਂ ਫਿਰ ਪੁਲਿਸ ਸੱਦਾਂਗੇ।
ਇਹਦੇ 10 ਲੈ ਕੇ ਲੰਘ ਗਏ ਹੁਣ ਸਾਡੇ ਖੜੇ ਖੜਿਆਂ ਤੋਂ।
ਹਾਂ, ਦੇ ਦੇ।
ਲਿਆ ਦੇ ਫਿਰ, ਜਿੰਨੇ ਲਿਆ ਦੇਗਾ, ਪੁਲਿਸ ਨਹੀਂ ਸਾਡੇ ਸਾਰੇ ਟੋਲ ਕੇ ਜਾਊਗੇ। ਲਿਆ ਦੇ।
ਆ ਲੈ, ਆ ਜਾ।
ਆ ਲੈ, ਉਹ ਲਿਆ ਦੇ, ਲਿਆ ਦੇ। ਬਾਬਾ ਬਾਹਰ ਆ ਜਾ, ਇੱਧਰ ਲਿਆ, ਲਿਆ ਦੇ ਸਾਰੇ ਕਰ।
ਚਲੋ ਕੋਈ ਤੂੰ ਲਿਆ ਦੇ ਪੁੱਤ। ਕੋਈ ਨੀ, ਤੂੰ ਬਾਈ।
ਕੋਈ ਨਾ, ਤੂੰ ਖਾਣ ਜੋ ਕਰਿਆ ਉਹਦਾ ਖਾ ਲਿਆ ਕਰ। ਤੈਨੂੰ ਕਿੰਨੇ ਵਾਰੀ ਕਿਹਾ ਵੀ ਖਾਣ ਜੋ ਕਰੇ ਖਾਣਾ ਤੂੰ ਲਿਆ।
ਕੋਈ ਨਹੀਂ। ਇੱਥੇ ਰੋਜ਼ ਦੱਸ 40 ਪਹਿਲਾਂ ਤੈਨੂੰ ਮੈਂ ਕਿੰਨੇ ਖਾਵਾਂ ਉਹ ਕਿੰਨੇ ਇੱਥੋਂ ਬੰਦੇ ਵੇਚ ਲੈ ਕੇ ਗਏ ਆ।
ਹਾਂ। ਇੱਧਰ ਬਾਬੇ।
ਬਾਬਾ ਮੇਰਾ ਤਾਂ ਮੈਡੀਕਲ ਕਰਾ ਲਾ, ਇੱਕ ਵੀ ਬੰਦਾ ਕਹੇ ਮੈਂ ਸਿਗਰਟ
ਉਹ ਤੁਹਾਨੂੰ ਪਤਾ ਲੱਗਦਾ ਗੁਆਂਢੀਆਂ ਨੂੰ ਇੱਥੇ ਰੁਕਦੇ ਆ, ਲੈ ਲੈ ਕੇ ਨਿਕਲਦੇ ਆ। ਕਿੰਨੇ ਮੋਟਰਸਾਈਕਲਾਂ ਦੇ 40 ਮੋਟਰਸਾਈਕਲ ਲੈ ਕੇ ਗਏ ਆ। ਮਰ ਗਏ ਤੁਸੀਂ। ਮੈਂ ਕਹਿੰਦਾ ਤੁਹਾਨੂੰ, ਤੁਹਾਡੇ ਜਵਾਕ ਮਰੀ ਜਾਂਦੇ, ਤੁਹਾਨੂੰ ਪਤਾ ਨਹੀਂ ਲੱਗਦਾ? ਨਿੱਕੇ ਨਿੱਕੇ ਜਵਾਕ ਖਾਈ ਜਾਂਦੇ ਆ, ਧੀਆਂ ਖਾਈ ਜਾਂਦੇ ਆ, ਬੱਚੇ ਖਾਈ ਜਾਂਦੇ ਆ। ਸਾਰੇ ਗੁੱਗਲ ਚੁੱਪ ਹੋਏ ਬੈਠੇ ਹੋ ਤੁਸੀਂ।
ਹੁਣ ਸਾਬਣ ਵਾਲੀ ਫੈਕਟਰੀ 'ਚ ਅਸੀਂ ਹੁਣੀ ਵੜ ਕੇ ਆਏ, ਸਾਬਣ ਵਾਲੀ ਫੈਕਟਰੀ 'ਚ।
ਫਿਰ ਇੱਕ ਬੰਦਾ ਪਿੰਡ ਦੇ ਵਿੱਚ ਇੱਕ ਬੰਦਾ ਕੈਪਸੂਲ ਵੇਚਦਾ ਹੋਵੇ, ਸਾਰਾ ਪਿੰਡ ਬਦਨਾਮ ਹੁੰਦਾ। ਤੁਹਾਡੇ ਧੀਆਂ ਭੈਣਾਂ ਦੇ ਰਿਸ਼ਤੇ ਨਹੀਂ ਤੁਸੀਂ ਕਰਨੇ ਜਾਂ ਲੈਣੇ ਨਹੀਂ ਕਿਤੋਂ? ਤੁਸੀਂ ਜਵਾਕ ਵਿਆਹੁਣੇ ਨਹੀਂ ਕੱਲ ਨੂੰ ਆਪਦੇ?
ਚੱਲ ਯਾਰ ਬਾਬਾ ਨੂੰ ਡੋਲ ਦਿੰਨੇ ਯਾਰ ਇਹਨਾਂ ਨੂੰ, ਇਹਨੂੰ ਡੋਲ ਦੇ ਬਸ।
ਆ ਦੇ, ਇੱਥੇ ਹੀ ਕਰਦੇ ਰਹੋ। ਆ ਜਾ ਭਰਾ, ਆ ਜਾ।
ਲੈ ਲੱਭੀ,
ਆ ਤੁਹਾਡਾ ਬੇੜਾ ਗਰਕਾ, ਤੁਹਾਡਾ ਨਾਂ ਤੁਹਾਨੂੰ ਪਤਾ ਨੀ ਲੱਗਦਾ ਤੁਹਾਨੂੰ।
ਡੋਲ ਦੇ ਓਏ, ਫੜ ਕੇ ਡੋਲ।
ਇੱਕ ਮਿੰਟ ਪਰਾਂ ਹੋ ਯਾਰ ਮਾੜਾ ਖਾ ਸਾਹਮਣੇ ਇੱਥੇ ਪੈਰਾਂ 'ਚ ਰੋਂਡੀ ਇਹਦੇ ਸਾਰੇ ਖਤਮ ਕਰਦੇ ਰਹੋ। ਆ ਜਾ।
ਆਲੀ ਕੇ ਪਿੰਡ ਆ, ਪੁਲਿਸ ਤਾਂ ਨਹੀਂ ਫੜਦੀ, ਅਸੀਂ ਫੜ ਕੇ ਡੋਲ ਦਿੰਨੇ ਆ ਫਿਰ। ਹੋਰ ਤਾਂ ਵੀ ਉਹਨੇ ਹੁਣ ਸਾਬਣ ਵਾਲੀ ਫੈਕਟਰੀ ਵਾਲੇ ਨੂੰ ਹੀ ਫੜਾਇਆ, ਇਹਦਾ ਚਲ ਹੈ ਉਹਦੀ ਹੱਕ ਚ ਫਿਰ।
ਇਹਨੂੰ ਇੱਕ ਚੇਤਾਵਨੀ ਦਿੰਦੇ ਆ, ਜੇ ਬਾਅਦ ਚੋਂ ਸ਼ਿਕਾਇਤ ਆ ਗਈ ਤੇ ਹਿਸਾਬ ਲਾ ਲਓ ਵੀ ਬਣੂਗਾ ਕੀ ਤੁਹਾਡਾ। ਹੱਦ ਹੀ ਹੋ ਗਈ ਯਾਰ, ਤੁਸੀਂ ਅੱਖਾਂ ਮੀਚੀਆਂ। ਮੈਨੂੰ ਇਹ ਦੱਸੋ ਵੀ ਬਿੱਲੀ ਜਦੋਂ ਕਬੂਤਰ ਨੂੰ ਖਾਣ ਆਉਂਦੀ ਆ ਤਾਂ ਉਹ ਕਬੂਤਰ ਅੱਖਾਂ ਮੀਚ ਲੈਂਦਾ, ਬਚ ਜਾਂਦਾ? ਕਦੇ ਵੀ ਨਹੀਂ ਛੱਡਦਾ ਉਹਨੂੰ। ਐ ਨਾ ਕਰੋ ਵੀ ਧੀ ਪੁੱਤ ਦੂਜਿਆਂ ਦੇ ਖਾਂਦੇ ਆ, ਸਾਡੇ ਬਚ ਜਾਣਗੇ।
ਚੱਕ ਡੋਲ ਦੇ ਨਾ ਫੜਾ ਘੰਟਾ ਲਾ ਲਾ।
ਹੈਂ ਬਾਈ ਜੀ, ਤੁਹਾਡੇ ਕੱਲ ਨੂੰ ਧੀਆਂ ਭੈਣਾਂ ਦੇ ਰਿਸ਼ਤੇ ਕਰਨੇ ਨਹੀਂ ਤੁਸੀਂ, ਦੇਣੇ ਨਹੀਂ ਫੇਰ?
ਨਸ਼ਾ ਵਿਕਦਾ, ਚਿੱਟਾ ਵੀ ਵਿਕਦਾ, ਸਾਰਾ ਕੁਝ ਵਿਕਦਾ ਸਾਡੇ 'ਚ। ਕਹਿਣਾ ਨਹੀਂ ਨਾ ਕਿਸੇ ਨੂੰ।
ਆਈ ਦਾ ਤਪੇ ਸਾਬਣ ਵਾਲੀ ਫੈਕਟਰੀ ਫੜਨ ਆਏ ਸੀ ਇੱਥੇ, ਉੱਥੇ ਵੇਚਦੇ ਆ, ਬਣਾਉਂਦੇ ਆ।
ਸਾਬਣ ਚ ਵੀ ਬਣਾਉਂਦੇ ਆ।
ਹੋਰ ਫੜ ਲਿਆ ਉਹ।
ਕਿਹੜਾ?
30 ਤੋਂ 40 ਵੀਡੀਓ ਪਈਆਂ ਇਹਨਾਂ ਦੀਆਂ ਸਾਡੇ ਕੋਲੇ। ਉਹ ਕਹਿੰਦੇ ਆਹ ਦੇਖੋ, ਉਹ ਤੁਹਾਡੇ ਦੁਕਾਨਾਂ ਤੇ ਵਿਕਣ ਲੱਗੇ ਪਿੱਛੇ ਕੀ।